ਲੱਗ ਜਾਂਦੀ ਹੈ ਆਫਤ ਬਾਬੇ ਦੇ ਫੂਕਾਂ ਤੇ ਨਿਕਲੀ। ਉਹ ਫੂਕਾਂ ਨੇ ਕੁਛ ਨਹੀਂ ਕਰਨਾ, ਮਿਹਨਤ ਕਰਨੀ ਪੈਣੀ ਆ। ਇੱਕ ਹੋਰ ਮੈਂ ਗੱਲ ਕਰ ਦੇਣਾ, ਭਗਵਾਨ ਵਾਲਮੀਕੀ ਮਹਾਰਾਜ ਕਹਿੰਦੇ ਨੇ ਆਪਣੀ ਬਾਣੀ ਵਿੱਚ, ਕੱਲਾ ਮੈਨੂੰ ਮੱਥਾ ਟੇਕ ਟੇਕ ਕੇ ਨਾ ਤੁਸੀਂ ਸਾਰੀ ਉਮਰ ਕੱਲਾ ਮੱਥੇ ਟੇਕਣ ਨਾਲ ਕੁਛ ਨਹੀਂ ਹੋਣਾ। ਧਿਆਨ ਕਰਨੀ ਵੀ ਜਦ ਮੈਂ ਮੰਨਦਾ ਕਿ ਸਾਡਾ ਵਿਸ਼ਵਾਸ ਹੈ ਤੇ ਸ਼ਰਧਾ ਹੈ, ਪਰ ਇਹ ਨਹੀਂ ਕਿ ਕੱਲਾ ਮੱਥਾ ਟੇਕਣ ਤੱਕ ਹੀ ਰਹਿਣਾ। ਅਸੀਂ ਸਾਲ ਬਾਅਦ ਆਉਂਦੇ ਮੰਦਰ, ਮਾਫ ਕਰਨਾ, ਕਈ ਅਸੀਂ ਸਾਲ ਬਾਅਦ ਗੁਰੂ ਘਰ ਜਾਂਦੇ ਮੱਥਾ ਟੇਕ। ਜੇ ਉਹਦੀ ਦੱਸੀ ਹੋਈ ਬਾਣੀ ਤੇ ਨਹੀਂ ਚੱਲਾਂਗੇ ਤੇ ਮੱਥੇ ਟੇਕਣ ਨਾਲ ਕੁਛ ਨਹੀਂ ਹੋਣਾ। ਭਾਵੇਂ ਤੁਸੀਂ ਗੁਰੂ ਗ੍ਰੰਥ ਸਾਹਿਬ ਪੜ੍ਹੋ, ਬਾਈਬਲ ਪੜ੍ਹ ਲਓ, ਗੀਤਾ ਪੜ੍ਹ ਲਓ, ਕੁਰਾਨ ਪੜ੍ਹ ਲਓ, ਰਮਾਇਣ ਸਾਹਿਬ ਪੜ੍ਹ ਲਓ, ਮੂਲ ਆਧਾਰ ਹੈ। ਉਹ ਕਹਿੰਦੇ ਗਿਆਨ ਤੋਂ ਬਿਨਾਂ ਬੰਦਾ ਅਧੂਰਾ ਹੈ। ਸਾਡੇ ਪੱਲੇ ਗਿਆਨ ਹੋਣਾ ਚਾਹੀਦਾ, ਵੇਦਾਂ ਗ੍ਰੰਥਾਂ ਦਾ ਗਿਆਨ ਔਰ ਐਜੂਕੇਸ਼ਨ ਦਾ ਗਿਆਨ, ਪੜ੍ਹਾਈ। ਹੁਣ ਤੁਸੀਂ ਦੇਖੋ, ਭਗਵਾਨ ਵਾਲਮੀਕੀ ਮਹਾਰਾਜ ਵਾਲਮੀਕੀ ਮਹਾਰਾਜ ਦੀ ਤਸਵੀਰ ਵੱਲ ਵੇਖਿਆ, ਦੋ ਮਿੰਟ ਉਹਦੇ ਵੱਲ ਗੌਰ ਨਾਲ ਵੇਖਿਆ, ਉਹ ਤੁਹਾਡੇ ਨਾਲ ਗੱਲਾਂ ਕਰਨੀ ਚਾਹੁੰਦੀ ਹੈ ਤਸਵੀਰ। ਉਹ ਤਸਵੀਰ ਜਿਹੜੀ ਹੈ ਨਾ, ਉਹ ਉਹ ਤੁਹਾਡੇ ਨਾਲ ਗੱਲਾਂ ਕਰਨਾ ਚਾਹੁੰਦੀ ਆ। ਉਹ ਕੀ ਕਹਿੰਦੀ ਆ ਕਿ ਤੁਸੀਂ ਮੇਰੇ ਵੱਲ ਧਿਆਨ ਕਰੋ ਬੱਚਿਓ, ਆਹ ਵੇਖੋ ਮੇਰੇ ਹੱਥ ਦੇ ਵਿੱਚ ਕਲਮ ਫੜੀ ਹੈ, ਤੁਸੀਂ ਪੜ੍ਹੋ, ਪੜ੍ਹ ਲਿਖ ਕੇ ਵਿਦਵਾਨ ਬਣੋ। ਮਾਫ ਕਰਨਾ, ਅਸੀਂ ਕਲਮ ਤੇ ਜ਼ੋਰ ਨਹੀਂ ਦਿੱਤਾ, ਧਿਆਨ ਨਹੀਂ ਦਿੱਤਾ। ਅਸੀਂ ਹੱਥਾਂ ਦੇ ਵਿੱਚ ਝਾੜੂ ਫੜ ਲਿਆ, ਟੋਕਰੇ ਫੜ ਲਿਆ, ਭਾਂਡੇ, ਕਹੀਆਂ, ਦਾਤੀਆਂ। ਮਿਹਨਤ ਕਰਨਾ ਮਾੜੀ ਗੱਲ ਨਹੀਂ। ਪਰਮਾਤਮਾ ਕਹਿੰਦਾ ਹੱਥ ਦੇ ਵਿੱਚ ਕਲਮ ਫੜੋ, ਪੜ੍ਹੋ ਲਿਖੋ। ਸਾਨੂੰ ਪੜ੍ਹਨਾ ਲਿਖਣਾ ਚਾਹੀਦਾ ਹੈ। ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹਾਓ। ਉਹ ਕਹਿੰਦੇ ਇਸ ਕੌਮ ਦਾ ਅੰਬੇਡਕਰ ਹੋਏ, ਜਿਨ੍ਹਾਂ ਨੇ ਹੱਥੀਂ ਡਿਊਟੀਆਂ ਕੀਤੀਆਂ, ਜਿਨ੍ਹਾਂ ਨੇ ਸੰਵਿਧਾਨ ਲਿਖਿਆ ਗਿਆ। ਗੁਰੂ ਪਿਆਰੇ, ਇਸ ਕਰਕੇ ਕਲਮ ਦੀ ਬਹੁਤ ਵੱਡੀ ਤਾਕਤ ਹੈ। ਆਪਣੇ ਬੱਚਿਆਂ ਨੂੰ ਭੈਣ ਪੜ੍ਹਾਓ, ਜਿੰਨਾ ਵੀ ਪੜ੍ਹਾ, ਉਹ ਹਮੇਸ਼ਾ ਗਰੀਬ ਰਹਿਣਗੇ, ਡਾਊਨ। ਚੱਲ ਰਹੇ ਸਮੇਂ ਦਾ, ਆਉਣ ਵਾਲੇ ਸਮੇਂ ਦਾ ਵੀ ਭਗਵਾਨ ਵਾਲਮੀਕੀ ਮਹਾਰਾਜ ਨੂੰ ਪਤਾ ਸੀ। ਅਗਰ ਪਤਾ ਸੀ ਤੇ ਤਾਂ ਹੀ ਉਹਨਾਂ ਨੇ ਰਮਾਇਣ ਸਾਹਿਬ ਦੀ ਰਚਨਾ ਕੀਤੀ, ਕਿਉਂਕਿ ਰਾਮਚੰਦਰ ਦੇ ਆਉਣ ਤੋਂ ਪਹਿਲਾਂ ਹੀ ਰਮਾਇਣ ਦੀ ਰਚਨਾ ਹੋ ਗਈ ਸੀ। ਗੁਰੂ ਪਿਆਰਿਓ, ਆਪਾਂ ਨੂੰ ਤਾਂ ਸਵੇਰ ਦਾ ਨਹੀਂ ਪਤਾ ਕੀ ਹੋਣਾ ਹੈ, ਆਉਣ ਵਾਲੇ ਸਮੇਂ ਦਾ ਵੀ ਪਤਾ ਵੀ ਤ੍ਰੇਤਾ ਯੁੱਗ ਦੇ ਵਿੱਚ ਕਿੱਦਾਂ ਹੋਣੀ ਹੈ। ਜੋ ਕਿਹਾ ਉਹੀ ਹੋਇਆ। ਹੁਣ ਬਹੁਤ ਬਹੁਤ ਸਾਰੇ ਲੋਕ ਪ੍ਰਚਾਰਕ ਬੋਲਦੇ ਬੋਲਦੇ ਗੱਲਾਂ ਕਹਿ ਦਿੰਦੇ ਕਿ ਭਗਵਾਨ ਵਾਲਮੀਕੀ ਮਹਾਰਾਜ ਨੇ ਸ਼ਰਾਪ ਦਿੱਤਾ ਸੀ, ਕਈ ਇਦਾਂ ਕਹਿੰਦੇ। ਹੁਣ ਤੁਸੀਂ ਇਹ ਤੋਂ ਅੰਦਾਜ਼ਾ ਲਓ, ਸਾਰੇ ਪੜ੍ਹੇ ਲਿਖੇ ਹੋ, ਜਿਹੜਾ ਖੁਦ ਪਰਮਾਤਮਾ ਕਦੀ ਕਿਸੇ ਨੂੰ ਸ਼ਰਾਪ ਦੇ ਸਕਦਾ? ਪਰਮਾਤਮਾ ਵਾਲਮੀਕੀ ਦਇਆਵਾਨ ਜੀ ਨੇ ਬਚਨ ਕੀਤਾ ਸੀ। ਇਸ ਕਰਕੇ ਗੁਰੂ ਪਿਆਰਿਓ, ਨੌਲੇਜ ਲੈਣੀ ਬਹੁਤ ਜ਼ਰੂਰੀ ਆ, ਪੜ੍ਹਨਾ ਲਿਖਣਾ ਬਹੁਤ ਜ਼ਰੂਰੀ ਆ, ਵਹਿਮਾਂ ਤੋਂ ਦੂਰ ਹੋਣਾ ਹੈ। ਔਰ ਸਭ ਦਾ ਸਤਿਕਾਰ ਕਰਨਾ, ਸਭ ਧਰਮਾਂ ਦਾ। ਗੁਰੂ ਪਿਆਰਿਓ, ਮੈਂ ਕਾਫੀ ਪੜ੍ਹਿਆ ਆ ਔਰ ਮੈਨੂੰ ਕਿਤੇ ਨਜ਼ਰ ਨਹੀਂ ਆਇਆ ਕਿ ਕਿਸੇ ਵੀ ਗੁਰੂ ਪੀਰ ਪੈਗੰਬਰ ਨੇ ਲਿਖਿਆ ਹੋਵੇ ਮੈਂ ਫਲਾਨੀ ਜਾਤ ਵਾਸਤੇ ਆਇਆ। ਹੁਣ ਮੈਂ ਸਤਿਗੁਰੂ ਰਵਿਦਾਸ ਮਹਾਰਾਜ ਨੂੰ ਪੜ੍ਹਿਆ, ਉਹਨਾਂ ਨੇ ਵੀ ਨਹੀਂ ਲਿਖਿਆ ਵੀ ਮੈਂ ਇਕੱਲਾ ਆਦਿ ਧਰਮੀ ਸਮਾਜ ਲਈ ਆਇਆ ਨਾ, ਉਹਨਾਂ ਨੇ ਪੂਰੀ ਮਨੁੱਖਤਾ ਵਾਸਤੇ ਆਏ ਨਾ। ਹੁਣ ਜੇ ਗੁਰੂ ਨਾਨਕ ਦੇਵ ਜੀ ਮਹਾਰਾਜ ਆਏ ਸੀ ਪਹਿਲੀ ਪਾਤਸ਼ਾਹੀ, ਉਹਨਾਂ ਨੇ ਚਾਰ ਉਦਾਸੀਆਂ ਕੀਤੀਆਂ। ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਚਾਰ ਉਦਾਸੀਆਂ ਕੀਤੀਆਂ। ਉਹ ਕਾਹਦਾ ਕਰਕੇ ਉਹਨਾਂ ਨੇ ਕੀਤੀਆਂ ਕਿ ਇਹ ਜਿਹੜੇ ਲੋਕ ਵਹਿਮਾਂ ਵਿੱਚ ਫਸੇ ਆ, ਠੀਕ ਹੈ ਜੀ, ਜਿਹੜੇ ਕਹਿੰਦੇ ਵਹਿਮਾਂ ਦੇ ਵਿੱਚ ਫਸੇ, ਉਹਨਾਂ ਨੇ ਬਾਹਰ ਕੱਢਿਆ ਉਹਨਾਂ ਨੂੰ ਆਪਣੀਆਂ ਉਦਾਸੀਆਂ ਦੇ ਦੌਰਾਨ। ਹੁਣ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਆਪਣੀ ਬਾਣੀ ਵਿੱਚ ਨਹੀਂ ਕਿਤੇ ਲਿਖਿਆ ਵੀ ਮੈਂ ਇਕੱਲੇ ਸਿੱਖਾਂ ਵਾਸਤੇ ਹੀ ਹਾਂ। ਭਗਵਾਨ ਵਾਲਮੀਕੀ ਮਹਾਰਾਜ ਨੇ ਕਿਤੇ ਲਿਖਿਆ ਕਿ ਮੈਂ ਇਕੱਲੇ ਵਾਲਮੀਕੀਆਂ ਵਾਸਤੇ ਹੀ ਹਾਂ। ਸਤਿਗੁਰੂ ਰਵਿਦਾਸ ਮਹਾਰਾਜ ਨੇ ਲਿਖਿਆ ਵੀ ਮੈਂ ਇਕੱਲਾ ਆਦਿ ਧਰਮੀ ਸਮਾਜ ਵਾਸਤੇ। ਗੁਰੂ ਪਿਆਰਿਓ, ਇਹ ਧਰਮ ਧੁਰਮ ਜਿਹੜੇ ਹੈ ਨਾ, ਇਹ ਤਾਂ ਅਸੀਂ ਬਣਾ ਕੇ ਬੈਠੇ ਆ। ਪਰਮਾਤਮਾ ਨੇ ਸਾਨੂੰ ਇੱਕ ਇਨਸਾਨ ਬਣਾਇਆ। ਸਾਰੇ ਧਰਮਾਂ ਦਾ ਸਤਿਕਾਰ ਕਰੋ, ਆਪਣੇ ਪਿੰਡ ਦੇ ਵਿੱਚ ਹਮੇਸ਼ਾ ਏਕਤਾ ਬਣਾ ਕੇ ਰੱਖੋ। ਇਹ ਮੇਰਾ ਕਹਿਣਾ ਹੈ, ਭਗਵਾਨ ਵਾਲਮੀਕੀ ਮਹਾਰਾਜ ਦਾ ਇਹ ਕਹਿਣਾ ਹੈ ਕਿ ਤੁਸੀਂ ਕਦੇ ਵੀ ਪਿੰਡ ਦੇ ਵਿੱਚ ਦੋ ਪਾੜ ਨਹੀਂ ਹੋਣ ਦੇਣਾ। ਕਹਿੰਦੇ ਘਰ ਪਾਟਾ ਸ਼ਰੀਕਾਂ ਦੇ ਭਾਗਾਂ ਦਾ, ਪਿੰਡ ਪਾਟਾ ਸਰਕਾਰ ਦੇ ਭਾਗਾਂ ਦਾ। ਪਿੰਡ ਵਿੱਚ ਏਕਾ ਬਣਾ ਕੇ ਰੱਖਣਾ, ਪਾਰਟੀਆਂ ਨਾਲ ਜਿਹੜੀਆਂ ਨਾਲ ਮਰਜ਼ੀ ਸੰਬੰਧ ਰੱਖੋ, ਕੋਈ ਮਤਲਬ ਨਹੀਂ, ਉਹ ਤੁਹਾਡੀ ਮਰਜ਼ੀ ਹੈ, ਉਹ ਤੁਸੀਂ ਮਰਜ਼ੀ ਦੇ ਮਾਲਕ ਹੋ। ਪਰ ਪਿੰਡ ਵਿੱਚ ਕਦੇ ਵੀ ਪਾੜ ਨਹੀਂ ਪੈਣ ਦੇਣਾ, ਦੋ ਫਾੜ ਨਹੀਂ ਹੋਣ ਦੇਣਾ ਕਦੇ ਵੀ, ਨਾ ਧਰਮਾਂ ਦੇ ਪਿੱਛੇ ਲੜਨਾ। ਤੇ ਮੈਂ ਧਰਮ ਦੇ ਠੇਕੇਦਾਰ ਜਿਹੜੇ ਆ ਉਹਨਾਂ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਕਿ ਲੋਕਾਂ ਨੂੰ ਧਰਮ ਦੇ ਨਾਂ ਤੇ ਨਾ ਲੜਾਓ। ਇਹਨਾਂ 'ਚ ਪਿਆਰ ਪਿਆਰ ਜਿੰਨਾ ਵੀ ਫੈਲਾ ਸਕਦੇ ਪਿਆਰ ਫੈਲਾਓ। ਕਈ ਇਦਾਂ ਦੇ ਲੋਕ ਆ, ਉਹ ਕੰਧਾਂ ਪਾ ਦਿੰਦੇ ਸਾਡੇ ਵਿੱਚ, ਤੁਸੀਂ ਇੱਧਰ ਨਹੀਂ ਜਾਣਾ ਤਾਂ ਤੁਸੀਂ ਇੱਧਰ ਨਹੀਂ ਜਾਣਾ। ਗੁਰ ਪਿਆਰਿਓ, ਉਹਨਾਂ ਨੂੰ ਬੇਨਤੀ ਕਰਦਾ ਇਦਾਂ ਦੇ ਬੰਦਿਆਂ ਨੂੰ ਵੀ ਭਾਈ ਲੋਕਾਂ ਨੂੰ ਨਾ ਇਦਾਂ ਦੇ ਕੰਮਾਂ 'ਚ ਲਾਓ, ਕੰਧਾਂ ਨਾ ਪਾਓ ਦੁਨੀਆ ਦੇ ਵਿੱਚ, ਸਭ ਦਾ ਸਤਿਕਾਰ ਕਰੋ, ਸਾਰੇ ਧਰਮਾਂ ਦਾ, ਹਰ ਇਨਸਾਨ ਦਾ ਸਤਿਕਾਰ ਕਰੋ। ਬਾਣੀ ਵਿੱਚ ਤਾਂ ਹੀ ਲਿਖਿਆ ਕਿ ਮੈਂ ਨਹੀਂ ਚੰਗਾ ਬੁਰਾ ਨਾ ਕੋਈ। ਆਪਾਂ ਕਹਿੰਦੇ ਫਲਾਨਾ ਧਰਮ ਮਾੜਾ ਵੀ, ਆਪਾਂ ਕਹਿੰਦੇ ਆ ਤੇ ਫਿਰ ਦੱਸੋ ਵੀ ਆਪਾਂ ਕਿੰਨੇ ਕੁ ਚੰਗੇ ਆ। ਸਿਆਣੇ ਕਹਿੰਦੇ ਨੇ ਵੀ ਪਹਿਲਾਂ ਆਪਣੀ ਪੀੜ੍ਹੀ ਥੱਲੇ ਸੋਟਾ ਫੇਰੋ, ਵੀ ਪਹਿਲਾਂ ਆਪਣੇ ਆਪ ਨੂੰ ਤਿਆਰ ਕਰੋ, ਆਪਣੇ ਵਿੱਚ ਏਕਾ ਬਣਾ ਕੇ ਰੱਖਣਾ। ਤੁਸੀਂ ਲਾ ਲਓ ਵੀ ਤੁਸੀਂ ਆਹ ਪਿੰਡ ਤੁਹਾਡਾ ਪੱਟੀ ਪਿੰਡ ਆ, ਤੁਸੀਂ ਇਹਨੂੰ ਕਲੀਨ ਕਰਨਾ ਹੋਵੇ, ਇਹਨੂੰ ਸਾਫ਼ ਕਰਨਾ ਹੋਵੇ, ਹਰ ਘਰ ਦਾ ਇੱਕ ਬੀਬੀ ਭੈਣ ਬਜ਼ੁਰਗ ਪ੍ਰਣ ਕਰ ਲਵੇ ਵੀ ਮੈਂ ਆਪਣੇ ਘਰ ਦੇ ਮੂਹਰੇ ਸਫਾਈ ਕਰਨੀ, ਮੇਰਾ ਘਰ ਦਾ ਜਿੰਨਾ ਫਰੰਟ ਆ। ਹਰ ਬੰਦਾ ਹਰ ਬੰਦਾ ਇਹ ਡਿਊਟੀ ਸਮਝ ਲਵੇ ਵੀ ਮੈਂ ਆਪਣੇ ਘਰ ਦੇ ਮੂਹਰੇ ਗੰਦ ਪੈਣ ਹੀ ਨਹੀਂ ਦੇਣਾ, ਸਾਫ਼ ਰੱਖਣਾ, ਤੇ ਪਿੰਡ ਆਪਣੇ ਆਪ ਹੀ ਸਾਫ਼ ਹੋ ਜਾਊਗਾ। ਕਿਉਂਕਿ ਇਹ ਚੀਜ਼ਾਂ ਆਪਣੇ ਤੋਂ ਸ਼ੁਰੂ ਕਰਨੀਆਂ ਪੈਂਦੀਆਂ।
ਦੁਨੀਆ ਚੰਗੀ ਬਣਾਉਣੀ ਆ, ਆਪ ਚੰਗੇ ਬਣੋ ਪਹਿਲਾਂ। ਇਹ ਭਗਵਾਨ ਵਾਲਮੀਕੀ ਮਹਾਰਾਜ ਦਾ ਬਾਣੀ ਕਹਿੰਦੀ ਹੈ। ਸ਼ਾਇਦ ਪਤਾ ਨਹੀਂ ਕਿਸੇ ਨੇ ਇਹ ਤੇ ਬਚਨ ਕੀਤੇ ਹੋਣਗੇ ਤੁਹਾਡੇ ਨਾਲ ਜਾਂ ਨਹੀਂ, ਗੁਰੂ ਪਿਆਰਿਓ। ਤੇ ਆਓ ਬੜੇ ਪ੍ਰੇਮ ਦੇ ਨਾਲ ਅਗਲਾ ਸ਼ਬਦ ਸਰਵਣ ਕਰਦੇ ਹਾਂ। ਕਿਰਪਾ ਕੀਤੀ ਸਰਤਾਜ ਬਿੱਟੇ ਤੇ, ਸਭ ਸੰਗਤਾਂ ਵਿੱਚ ਮਾਣ ਵਧਾਇਆ। ਕਿਰਪਾ ਕੀਤੀ ਸਰਤਾਜ ਬਿੱਟੇ ਤੇ, ਸਭ ਸੰਗਤਾਂ ਵਿੱਚ ਮਾਣ ਵਧਾਇਆ। ਮਨ ਨਿਰਮਲ ਹੋਇਆ, ਮੈਂ ਹਰਿ ਗੁਣ ਗਾਇਆ, ਮੈਂ ਹਰਿ ਗੁਣ ਗਾਇਆ। ਮਨ ਨਿਰਮਲ ਹੋਇਆ, ਮੈਂ ਹਰਿ ਗੁਣ ਗਾਇਆ, ਮੈਂ ਹਰਿ ਗੁਣ ਗਾਇਆ। ਧੰਨ ਗੁਰੂ ਵਾਲਮੀਕੀ, ਸਤਿਗੁਰੂ ਵਾਲਮੀਕੀ, ਧੰਨ ਗੁਰੂ ਵਾਲਮੀਕੀ, ਸਤਿਗੁਰੂ ਵਾਲਮੀਕੀ, ਧੰਨ ਗੁਰੂ ਵਾਲਮੀਕੀ, ਸਤਿਗੁਰੂ ਵਾਲਮੀਕੀ। ਹੋਵੇ ਪ੍ਰਭੂ ਵਾਲਮੀਕ ਜੀ, ਦਰਬਾਰ ਤੇਰੇ ਤੇ ਅੰਮ੍ਰਿਤ ਵਰਖਾ ਹੋਵੇ। ਅੰਮ੍ਰਿਤ ਦੇ ਬਾਨੀ ਭਗਵਾਨ ਵਾਲਮੀਕੀ ਮਹਾਰਾਜ। ਧਿਆਨ ਕਰਨਾ ਦੋ ਕੁ ਮਿੰਟ ਵਾਸਤੇ ਕਿ ਅੱਜ ਜੇ ਮੈਂ ਗੱਲ ਕਰਾਂ ਅੰਮ੍ਰਿਤਸਰ ਸ਼ਹਿਰ ਦੀ, ਉਹਦਾ ਨਾਂ ਕੀ ਸੀਗਾ ਇਤਿਹਾਸ ਦੇ ਵਿੱਚ? ਸਭ ਤੋਂ ਪਹਿਲਾਂ ਅੰਮ੍ਰਿਤਸਰ ਸ਼ਹਿਰ ਦਾ ਨਾਂ ਸੀ ਵਾਲਮੀਕੀ ਤਪੋਵਨ। ਵਣ ਮਤਲਬ ਜੰਗਲ, ਉਸ ਵੇਲੇ ਜੰਗਲ ਸੀਗਾ। ਸਮਾਂ ਬੀਤਿਆ, ਉਹਦਾ ਨਾਂ ਪੈ ਗਿਆ ਖੇਪੜ ਵਣ। ਗੁਰੂ ਪਿਆਰੇ, ਉਸ ਤੋਂ ਬਾਅਦ ਜਦੋਂ ਫਿਰ ਸਮਾਂ ਬੀਤਿਆ, ਉਹਦਾ ਨਾਂ ਪੈ ਗਿਆ ਗੁਰੂ ਕਾ ਚੱਕ। ਜਿਸ ਵੇਲੇ ਗੁਰੂ ਕਾ ਚੱਕ ਉਹਦਾ ਨਾਮ ਪਿਆ, ਫਿਰ ਸਮਾਂ ਬੀਤਿਆ ਗੁਰੂ ਪਿਆਰਿਓ, ਤੇ ਉਹਦਾ ਨਾਮ ਪੈ ਗਿਆ ਅੰਮ੍ਰਿਤਸਰ। ਚੌਥੀ ਜਗ੍ਹਾ ਤੇ ਆਣ ਕੇ ਉਹਦਾ ਨਾਮ ਪਿਆ ਸੀ ਅੰਮ੍ਰਿਤਸਰ। ਹੁਣ ਧਿਆਨ ਕਰਨਾ ਸਾਰਿਆਂ ਨੇ ਕਿ ਅੰਮ੍ਰਿਤਸਰ ਸ਼ਹਿਰ ਕਿਵੇਂ ਬਣਿਆ, ਉਹਦਾ ਨਾਮ ਅੰਮ੍ਰਿਤਸਰ ਕਿਉਂ ਪਿਆ। ਮੈਂ ਗੱਲ ਕਰਦਾ ਕਿ ਜਿਸ ਵੇਲੇ ਲਵ ਕੁਸ਼ ਦਾ ਤੇ ਸ਼੍ਰੀ ਰਾਮਚੰਦਰ ਦਾ ਯੁੱਧ ਹੋਇਆ, ਇੱਕ ਉਸ ਤੋਂ ਪਹਿਲਾਂ ਵੀ ਯੁੱਧ ਹੋਇਆ, ਉਹ ਕਿਹਨਾਂ ਹੋਇਆ ਸੀ? ਮਹਾਤਮਾ ਰਾਵਣ ਦੇ ਨਾਲ। ਕਿਉਂਕਿ ਮੇਰਾ ਜੀ ਤਾਂ ਬਹੁਤ ਕਰਦਾ ਸੀ ਮੈਂ ਵਿਚਾਰਾਂ ਕਰਾਂ, ਮੇਰੇ ਤੋਂ ਟਾਈਮ ਬਹੁਤ ਘੱਟ ਆ, ਕਿਉਂਕਿ ਇਤਿਹਾਸ ਜਿਹੜਾ ਆ ਥੋੜੇ ਟਾਈਮ 'ਚ ਨਹੀਂ ਮੁੱਕਦਾ। ਘੱਟੋ ਘੱਟ ਇੱਕ ਵੀ ਆਪਾਂ ਕਥਾ ਛੇੜ ਲਈਏ ਤਾਂ ਉਹਨੂੰ ਅੱਧਾ ਪੌਣਾ ਘੰਟਾ ਲੱਗ ਜਾਂਦਾ। ਇੱਕ ਉਦੋਂ ਪਹਿਲਾਂ ਜੱਗ ਹੋਇਆ ਸੀ, ਯੁੱਧ ਹੋਇਆ ਸੀ, ਉਹ ਰਾਮਚੰਦਰ ਦਾ ਤੇ ਮਹਾਤਮਾ ਰਾਵਣ ਦਾ। ਮੈਂ ਕਹਿਣ ਲੱਗਾ ਮੈਂ ਉਹਨੂੰ ਪੜ੍ਹ ਕੇ ਵੇਖਿਆ ਮਹਾਤਮਾ ਰਾਵਣ ਨੂੰ, ਉਹਨੇ ਕੋਈ ਮਾੜਾ ਕੰਮ ਨਹੀਂ ਸੀ ਕੀਤਾ। ਅੱਜ ਲੋਕੀ ਉਹਦੇ ਪੁਤਲੇ ਸਾੜਦੇ ਆ, ਅਖੇ ਬੁਰਾਈ ਦਾ ਖਾਤਮਾ ਕਰਦੇ ਆ, ਸੱਚਾਈ ਦੀ ਜਿੱਤ ਹੁੰਦੀ। ਮੈਨੂੰ ਤੁਸੀਂ ਦੱਸੋ, ਇੰਨੇ ਤੁਸੀਂ ਲੋਕ ਬੈਠੇ ਹੋ, ਕਿੰਨਾ ਚਿਰ ਹੋ ਗਿਆ ਪੁਤਲੇ ਸਾੜਦਿਆਂ ਨੂੰ? ਇੱਕ ਤਾਂ ਜਦੋਂ ਪੁਤਲੇ ਸਾੜਦੇ ਵਾਤਾਵਰਨ ਜਿਹੜਾ ਖਰਾਬ ਹੁੰਦਾ ਹੈ, ਦੂਜਾ ਪੈਸਾ ਵੇਸਟ ਹੁੰਦਾ ਹੈ। ਹੁਣ ਤੁਸੀਂ ਮਹਾਤਮਾ ਰਾਵਣ ਦੇ ਪੁਤਲੇ ਸਾੜ ਕੇ ਦੱਸੋ ਵੀ ਕਿੰਨੀ ਕੁ ਤੁਸੀਂ ਉੱਥੇ ਜਿੱਤ ਪ੍ਰਾਪਤ ਕਰ ਲਈ ਸੱਚਾਈ ਦੀ? ਅੱਜ ਤੱਕ ਇਹ ਬੁਰਾਈ ਖਤਮ ਹੋਈ? ਦੱਸੋ ਸਹੀ ਵੀ ਬੁਰਾਈ ਖਤਮ ਹੋਈ? ਬੁਰਾਈ ਕਿੱਦਾਂ ਖਤਮ ਹੋ ਗਈ? ਮੇਰੇ ਮੁਤਾਬਕ ਜਿਹੜੇ ਲੋਕਾਂ ਨੇ ਛੋਟੇ ਛੋਟੇ ਬੱਚਿਆਂ ਦੇ ਨਾਲ ਮਾੜਾ ਕਰਮ ਕੀਤਾ, ਬਹੁਤ ਭੈੜੇ ਤੋਂ ਭੈੜੇ ਕੰਮ ਕੀਤੇ, ਅੱਜ ਜੇਲ੍ਹਾਂ 'ਚ ਬਿਠਾਏ ਆ। ਮੇਰਾ ਤੇ ਇਹ ਕਹਿਣਾ ਆ ਕਿ ਉਹਨਾਂ ਨੂੰ ਬਾਹਰ ਕੱਢੋ। ਜਿੱਥੇ ਮਹਾਤਮਾ ਰਾਵਣ ਦੇ ਪੁਤਲੇ ਸਾੜਦੇ ਨਾ, ਉਸ ਜਗ੍ਹਾ ਤੇ ਉਹਨਾਂ ਨੂੰ ਜਿਉਂਦਿਆਂ ਨੂੰ ਖੜੇ ਕਰੋ, ਉਹਨਾਂ ਤੇ ਪੈਟਰੋਲ ਪਾਓ, ਜੀਂਦਿਆਂ ਨੂੰ ਤੀਲੀ ਲਾਓ। ਜਦੋਂ ਉਹ ਸੜਨਗੇ, ਤੜਫਣਗੇ, ਤਾਂ ਫੇਰ ਆਪਾਂ ਸਮਝਾਂਗੇ ਕਿ ਬੁਰਾਈ ਹੁਣ ਖਤਮ ਹੋਈ ਆ। ਗੁਰੂ ਪਿਆਰੇ, ਬੁਰਾਈ ਜਿਹੜੀ ਆ ਇਦਾਂ ਨਹੀਂ ਖਤਮ ਹੋਣੀ ਕਿ ਪੁਤਲੇ ਨੂੰ ਅੱਗ ਲਾ ਲਾ ਕੇ ਬੁਰਾਈ ਨਹੀਂ ਖਤਮ ਹੁੰਦੀ। ਕੀ ਅੱਜ ਬੁਰੇ ਕਰਮ ਨਹੀਂ ਹੋ ਰਹੇ? ਕਿੰਨੇ ਲੋਕੀ ਭੈੜੇ ਆ, ਛੋਟੇ ਛੋਟੇ ਬੱਚਿਆਂ ਦੇ ਨਾਲ ਕਿੰਨੇ ਮਾੜੇ ਕਰਮ ਹੋਏ, ਕਿੰਨਾ ਅੱਜ ਲੋਕਾਂ ਦੇ ਨਾਲ ਬੁਰੇ ਕਰਮ ਹੋ ਰਹੇ ਆ। ਗੁਰੂ ਪਿਆਰਿਓ, ਅਗਰ ਬੁਰਾਈ ਖਤਮ ਕਰਨੀ ਆ ਤੇ ਤੁਹਾਨੂੰ ਇਹ ਜਿਹੜੇ ਬੁਰੇ ਲੋਕ ਆ ਉਹਨਾਂ ਦੇ ਨਾਲ ਲੜਨਾ ਪਊਗਾ। ਪੁਤਲੇ ਸਾੜਨਾ ਕੁਛ ਨਹੀਂ ਹੋਇਆ। ਵੈਸੇ ਮੈਂ ਗੱਲ ਕਰ ਦਵਾਂ ਕਿ ਮਹਾਤਮਾ ਰਾਵਣ ਨੇ ਤਾਂ ਕੋਈ ਬੁਰਾ ਕੰਮ ਹੀ ਨਹੀਂ ਕੀਤਾ ਜਿਹਦੇ ਪੁਤਲੇ ਸਾੜਦੇ। ਉਹਦੀ ਭੈਣ ਸੀ ਸਰੂਪਨਖਾ, ਲక్ష్ਮਣ ਵੱਲੋਂ ਉਹਦਾ ਨੱਕ ਵੱਢਿਆ ਗਿਆ। ਮੈਂ ਸ਼ਾਰਟ ਦੇ ਵਿੱਚ ਦੱਸਦਾ, ਕਥਾ ਕਾਫੀ ਲੰਬੀ ਆ। ਹੁਣ ਜਦੋਂ ਉਹਦੀ ਭੈਣ ਨੂੰ ਬੇਇੱਜ਼ਤ ਕੀਤਾ ਤੇ ਕਿਹੜਾ ਭਰਾ ਸਹਿਣ ਕਰ ਲੂਗੀ ਜਿਹਦੀ ਭੈਣ ਦੇ ਨਾਲ ਕੋਈ ਮਾੜਾ ਕਰਮ ਹੋ ਜਾਵੇ? ਹੁਣ ਕਿਸੇ ਦੀ ਭੈਣ ਦੀ ਬੇਇੱਜ਼ਤੀ ਹੁੰਦੀ ਆ, ਮਤਲਬ ਕੋਈ ਭਰਾ ਐਸਾ ਹੈ ਹੀ ਨਹੀਂ ਵੀ ਜਿਹੜਾ ਉਹਨੂੰ ਸਹਿਣ ਕਰ ਲੂ। ਤੇ ਮਹਾਤਮਾ ਰਾਵਣ ਵੀ ਰਾਜਾ ਸੀ, ਉਹ ਕਹਿੰਦਾ ਮੇਰੇ ਤਾਂ ਕਹਿੰਦਾ ਪ੍ਰਜਾ ਦੇ ਵਿੱਚ ਕਿਸੇ ਨਾਲ ਹੋ ਜਾਂਦਾ ਮੈਂ ਤਾਂ ਨਾ ਬਖਸ਼ਦਾ, ਕਹਿੰਦਾ ਤੇ ਮੇਰੀ ਭੈਣ ਨਾਲ ਹੋਇਆ ਇਹ ਕੰਮ। ਉਹਨੇ ਆਪਣੀ ਭੈਣ ਦਾ ਬਦਲਾ ਲੈਣ ਦਾ ਕਰਕੇ ਸੀਤਾ ਮਾਤਾ ਨੂੰ ਲੈ ਕੇ ਆਇਆ ਸੀ। ਪਰ ਗੁਰੂ ਪਿਆਰਿਓ ਭੈਣੋ, ਸੀਤਾ ਮਾਤਾ ਨੂੰ ਉੱਥੇ ਰੱਖਿਆ ਜਿੱਥੇ ਕੱਲੀਆਂ ਨਾਰੀਆਂ ਸੀ। ਭਰਾਵਾਂ ਨੇ ਇਕੱਠਿਆਂ ਨੇ ਖੇਡਣਾ ਤੇ ਭਰਾ ਨੂੰ ਭਰਾ ਦੀ ਕਮਜ਼ੋਰੀ ਦਾ ਪਤਾ ਹੁੰਦਾ ਹੈ। ਉਹ ਕਹਿੰਦਾ ਤੂੰ ਦੱਸ ਇਹ ਕਿੱਦਾਂ ਮਰਨਾ? ਉਹ ਕਹਿੰਦਾ ਇਹਦੀ ਧੁੰਨੀ 'ਚ ਤੀਰ ਮਾਰੋ ਫੇਰ ਮਰਨਾ ਹੈ। ਤੇ ਗੁਰੂ ਪਿਆਰਿਓ, ਜਿਸ ਵੇਲੇ ਉਹਦੀ ਧੁੰਨੀ 'ਚ ਤੀਰ ਮਾਰਿਆ ਸੀ, ਮਹਾਤਮਾ ਰਾਵਣ ਫੇਰ ਮਰਿਆ ਸੀ। ਬਹੁਤ ਮਹਾਤਮਾ ਸੀ ਉਹ, ਐਵੇਂ ਨਾ ਉਹਦੇ
ਨੇ ਪ੍ਰਭੂ ਚਰਨਾਂ ਦੇ ਵਿੱਚ ਲਗਾਈ। ਸੋ ਸਮੇਂ ਦੇ ਕਰਕੇ ਆਗਿਆ ਲੈਣੀ ਪਈ ਉਹਨਾਂ ਨੂੰ, ਕਿਉਂਕਿ ਪ੍ਰੋਗਰਾਮ ਸਾਡਾ ਬਹੁਤ ਲੇਟ ਚੱਲਿਆ ਸੀਗਾ। ਬਹੁਤ ਬਹੁਤ ਧੰਨਵਾਦੀ ਹਾਂ, ਬਹੁਤ ਸੋਹਣੇ ਵਿਚਾਰ ਉਹਨਾਂ ਨੇ ਦਿੱਤੇ ਸੰਗਤਾਂ ਨੂੰ, ਬਹੁਤ ਸੋਹਣਾ ਕੀਰਤਨ ਕੀਤਾ। ਸੋ ਸਰਤਾਜ ਬਿੱਟਾ ਜੀ, ਜੇ ਫੇਰ ਕਿਤੇ ਪ੍ਰੋਗਰਾਮ ਬਣਿਆ ਤਾਂ ਜ਼ਰੂਰ ਤੁਹਾਡੇ ਫੇਰ ਦਰਸ਼ਨ ਕਰਾਂਗੇ। ਸੋ ਬਹੁਤ ਸੋਹਣੀ ਹਾਜ਼ਰੀ ਸਰਤਾਜ ਬਿੱਟਾ ਜੀ। ਹੁਣ ਸਰਤਾਜ ਬਿੱਟਾ ਜੀ ਦਾ ਸਨਮਾਨ ਕੀਤਾ ਜਾਣਾ ਹੈ। ਸੋ ਸਰਤਾਜ ਬਿੱਟਾ ਜੀ।
ਅ, ਸਰਪੰਚ ਸਾਹਿਬ ਜੀ।
ਭਾਜੀ ਨੇ ਵੀ ਕਰ ਲੈਣਾ।
ਸੋ ਵੀਰ ਬਿੱਟਾ ਹੀਰਾ ਵਾਲਾ ਜੀ ਦਾ ਸਨਮਾਨ ਕਰਦੇ ਹੋਏ ਕਮੇਟੀ ਮੈਂਬਰ, ਅਸੀਂ ਤਹਿ ਦਿਲੋਂ ਰਿਣੀ ਹਾਂ। ਸਾਡੇ ਵੀਰ ਜੀ ਨੇ ਗਾਗਰ 'ਚ ਸਾਗਰ ਭਰਨ ਵਾਲਾ ਕੰਮ ਕੀਤਾ। ਸਮੇਂ ਦੀ ਨਜ਼ਾਕਤ ਨੂੰ ਦੇਖਦੇ ਹੋਏ ਸੰਗਤਾਂ ਨੂੰ ਭਗਵਾਨ ਵਾਲਮੀਕ ਜੀ ਮਹਾਰਾਜ ਜੀ ਦੇ ਜੀਵਨੀ ਬਾਰੇ ਸੰਗਤਾਂ ਨੂੰ ਕਥਾ ਵੀ ਸੁਣਾਈ, ਕੀਰਤਨ ਵੀ ਕੀਤਾ।
ਭਾਜੀ, ਪਿੱਛੇ ਨੂੰ ਹੋਇਓ ਮਾੜਾ ਜਿਹਾ।
ਬਹੁਤ ਵਧੀਆ। ਮੈਂ ਭਗਵਾਨ ਵਾਲਮੀਕ ਕਮੇਟੀ ਵੱਲੋਂ ਇਹਨਾਂ ਦਾ ਇੱਥੇ ਪਹੁੰਚਣ ਤੇ ਤਹਿ ਦਿਲੋਂ ਰਿਣੀ ਹਾਂ ਜੀ, ਆਪਣੇ ਕੀਮਤੀ ਸਮੇਂ ਦੇ ਵਿੱਚੋਂ।
ਭਾਜੀ ਮਾੜਾ ਜਿਹਾ।
ਸੋ ਮੀਡੀਆ ਦੀ ਦੁਨੀਆ ਦੁਨੀਆ ਤੋਂ ਸਾਡੇ ਵੀਰ ਜੀ ਇਹ ਸਾਰੀ ਕਵਰੇਜ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਪਹੁੰਚਾ ਰਹੇ ਆ। ਅਸੀਂ ਇਹਨਾਂ ਦੇ ਪਹੁੰਚਣ ਤੇ ਸਾਡੇ ਲੰਬੜਦਾਰ ਸਾਹਿਬ, ਹੋਰ ਵੀ ਮੇਰੇ ਵੀਰ ਪਤਵੰਤੇ ਵੀਰ ਮਾਸਟਰ ਪਵਨ ਜੀ, ਕੁਲਦੀਪ ਸਿੰਘ ਬਿੱਲੂ ਜੀ, ਸੋ ਦੱਸਿਆ।
ਤੇ ਪ੍ਰਮਾਤਮਾ ਦੀ ਖੁਸ਼ੀਆਂ ਕਿੱਥੋਂ ਲੈ ਲਵਾਂਗੇ? ਕਹਿੰਦੇ ਨੇ ਕਿ ਜਿਹਦੀ ਜ਼ਬਾਨ ਤੇ ਜੈ, ਉਹਦੀ ਦੁਨੀਆ 'ਚ ਜੈ ਜੈਕਾਰ ਹੋ ਜਾਂਦੀ ਹੈ।
ਇੱਕ ਇੱਕ ਕਦਮ ਜਿਹੜਾ ਲੇਖੇ ਲਾਉਣ ਜੀ। ਭਗਵਾਨ ਸਦਾ ਹੀ ਤੇ ਸਾਡੇ ਸਰਤਾਜ ਬੂਟਾ ਜੀ, ਜਿਨ੍ਹਾਂ ਨੇ ਕਿ ਬਹੁਤ ਹੀ ਜਾਣਕਾਰੀ ਸੰਗਤਾਂ ਨੂੰ ਦਿੱਤੀ ਹੈ। ਦੱਸ ਕੇ ਕਿ ਪਹਿਲਾਂ ਸਮੇਂ ਦੀ ਕਰਕੇ, ਕਿਉਂਕਿ ਉਹਨਾਂ ਨੇ ਜਾਣਾ ਸੀ, ਉਹਨਾਂ ਨੂੰ ਟਾਈਮ ਦਿੱਤਾ ਗਿਆ। ਤੇ ਮੁਕੇਸ਼ ਪੱਟੀ ਵਾਲਾ ਜੀ, ਜਿਨ੍ਹਾਂ ਨੇ ਕਿ ਡੋਗਰੀ ਭਜਨ ਆਏ ਸੀਗੇ, ਹੁਣ ਉਹ ਮੇਰੇ ਤੋਂ ਹਾਜ਼ਰੀ ਲਵਾਈ ਹਾਜ਼ਰੀ ਲਵਾਈ ਆ ਤੇ ਹੁਣ ਵੀ ਉਹ ਹਾਜ਼ਰੀ ਲਵਾਈ। ਉਹਨਾਂ ਨੇ ਸਾਨੂੰ ਦੱਸਿਆ ਸੂਰਜੀ ਵੰਸ਼ ਤੇ ਬੇਦੀ ਵੰਸ਼, ਕਿ ਭਗਵਾਨ ਵਾਲਮੀਕ ਜੀ ਨੇ ਦੱਸਿਆ ਕਿ ਜਿਹੜੀ ਔਰਤ ਕਿੱਦਾਂ ਦੀ ਹੋਣੀ ਚਾਹੀਦੀ ਹੈ। ਰਾਮਾਇਣ ਕੇ ਹਰ ਤੇ ਆਜੋ। ਹਾਂਜੀ, ਸਨੀ ਖੋਸਲਾ, ਉਹਨਾਂ ਨੂੰ ਵੀ ਬੇਨਤੀ ਹੈ ਕਿ ਮੰਚ ਤੇ ਆਓ ਆਪਣਾ ਸਮ-
ਸਰਦਾਰ ਬਲਬੀਰ ਸਿੰਘ ਬੇਦੀ ਜੀ, ਪ੍ਰਭਜੋਤ ਸਟਾਰ, ਉਹ ਵੀ ਆਪਣਾ ਸਨਮਾਨ ਚਿੰਨ੍ਹ ਲੈਣ ਜੀ।
ਤੋ ਸਾਰੀ ਸੰਗਤ ਦਾ ਬਹੁਤ ਹੀ ਤਹਿ ਦਿਲੋਂ ਧੰਨਵਾਦ ਹੈ ਜੀ, ਜਿਹੜਾ ਆਪਣੇ ਕੀਮਤੀ ਟਾਈਮ ਕੱਢ ਕੇ ਹਾਜ਼ਰੀ ਲਗਵਾਉਣ ਲਈ ਆਇਆ ਜੀ। ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ।
ਭਾਜੀ, ਇੱਕ ਮਿੰਟ ਫੋਟੋ ਕਰਾਇਓ।
ਫਰਮਾਇਸ਼ ਬਹੁਤ ਜ਼ਿਆਦਾ ਸਾਡੇ ਅਹ, ਬੇਦੀ ਜੀ, ਉਹਨਾਂ ਨੇ ਸਪੈਸ਼ਲ ਕਿਹਾ ਸੀਗਾ, ਸੋ ਲਓ, ਕਿਉਂਕਿ ਵੈਸੇ ਵੈਸੇ ਸਟੇਜ ਛੱਡ ਕੇ ਦੁਬਾਰਾ ਗਾਉਣਾ ਨਾ ਉਹ ਥੋੜਾ।
ਬੋਲ ਵਾਲਮੀਕ ਭਗਵਾਨ ਕੀ ਜੈ। ਤੋਂ ਸਾਡੇ ਸਿਸਟਰ ਰੇਨੂ ਜੀ, ਜੋ ਕਿ ਆਪਣਾ ਕੀਮਤੀ ਟਾਈਮ ਕੱਢ ਕੇ ਬਜਵਾੜੇ ਤੋਂ ਆਏ ਆ, ਉਹਨਾਂ ਦਾ ਅਸੀਂ ਜੀ ਆਇਆਂ ਨਿੱਘਾ ਸਵਾਗਤ ਕਰਦੇ ਹਾਂ। ਧੰਨਵਾਦ ਜੀ। ਗਲਾਸ ਦਿੱਤਾ ਹੈ ਜੀ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹੋ। ਆਪਣਾ ਸਮਾਨ ਚੇਲ ਲਓ ਜੀ। ਹਾਂਜੀ, ਸਾਡੇ ਸੰਦੀਪ ਕੁਮਾਰ ਜੀ। ਸੰਦੀਪ, ਆਜੋ ਭਾਜੀ। ਪਨੀਤ ਤੇ ਸੰਦੀਪ, ਜਿਨ੍ਹਾਂ ਦੀ ਕੀ ਕੱਲ੍ਹ ਦੀ ਸੇਵਾ, ਜਦੋਂ ਸੰਗਤ ਵਾਪਸ ਆਈ ਸੀ, ਉਹਨਾਂ ਨੇ ਚਾਹ ਪਕੌੜੇ ਦੇ ਨਾਲ ਸੇਵਾ ਕੀਤੀ ਜੀ। ਕੁਮਾਰ ਨੂੰ ਬੇਨਤੀ ਕੀਤੀ ਜਾਏ ਕਿ ਨਾਲ ਹੋਵੋ ਜੀ। ਹਾਲੇ ਹੁਣੇ ਤਰਸਾਲ ਬਿੱਟਾ ਜੀ ਦੱਸ ਕੇ ਗਏ ਕਿ ਹਾਂਜੀ, ਲਓ ਜੀ, ਤੁਹਾਡੀ ਸੇਵਾ ਦੇ ਵਿੱਚ ਮੁਕੇਸ਼ ਪੱਟੀ ਵਾਲਾ।
ਸਤਿਗੁਰ ਤੂੰ ਹਾਂ, ਸਤਿਗੁਰ ਤੂੰ ਨਾ ਕਰੇ ਹੋਰ ਕਰੇ ਕਿਹੜਾ, ਹੱਲ ਮੁਸ਼ਕਿਲਾਂ ਮੇਰੀਆਂ। ਹਾਂ, ਲੋਕੀ ਤੱਕਦੇ ਐਬ ਗੁਨਾਹ ਮੇਰੇ, ਮੈਂ ਤੱਕਦਾ ਰਹਿਮਤਾਂ ਤੇਰੀਆਂ।
ਉਹ ਲੋਕੀ ਤੱਕਦੇ, ਲੋਕੀ ਤੱਕਦੇ ਐਬ ਗੁਨਾਹ ਮੇਰੇ, ਤੇ ਮੈਂ ਤੱਕਦਾ ਰਹਿਮਤਾਂ ਤੇਰੀਆਂ।
सूरज बन दूर किया जिसने पापों का घोर अंधेरा, वो देव ऋषि है मेरा, वो देव ऋषि है मेरा।
सूरज बन दूर किया जिसने पापों का घोर अंधेरा, वो देव ऋषि है मेरा, वो देव ऋषि है मेरा,
वो देव ऋषि है मेरा, वो देव ऋषि है मेरा,
वो देव ऋषि है मेरा, वो देव ऋषि है मेरा।
सूरज बन दूर किया जिसने पापों का घोर अंधेरा,
वो देव ऋषि है मेरा, वो देव ऋषि है मेरा।
जय वाल्मीकि, जय वाल्मीकि,
जय वाल्मीकि, जय वाल्मीकि,
गुरु वाल्मीकि, जय वाल्मीकि,
गुरु वाल्मीकि, जय वाल्मीकि।
सूरज बन दूर किया जिसने पापों का घोर अंधेरा,
वो देव ऋषि है मेरा, वो देव ऋषि है मेरा, प्रभु वाल्मीकि है मेरा, वो वाल्मीकि है मेरा।
जहाँ छुआछूत और भेद भाव के लाखों थे मतवाले,
छुआछूत और भेद भाव के लाखों थे मतवाले,
जहाँ भोली भाली जनता को डसते थे विषय काले,
जहाँ भोली भाली जनता को डसते थे विषय काले,
जहाँ भोली भाली जनता को डसते थे विषय काले,
विषय काले,
डसते थे विषय काले।
चारों
दिशाओं में
छाया था घोर अंधेरा,
वो देव ऋषि है मेरा, वो वाल्मीकि जी मेरा, गुरु
वाल्मीकि है मेरा, प्रभु वाल्मीकि है मेरा।
गुरु वाल्मीकि, गुरु वाल्मीकि,
गुरु वाल्मीकि, गुरु वाल्मीकि,
जय वाल्मीकि, जय वाल्मीकि,
गुरु वाल्मीकि, जय वाल्मीकि।
ਭਗਵਾਨ ਵਾਲਮੀਕੀ ਜੀ ਦਾ ਪ੍ਰਗਟ ਦਿਵਸ ਮਨਾਇਆ ਗਿਆ, ਕੀ ਕਹਿਣਾ ਇਹਦੇ ਬਾਰੇ, ਕੀ ਸੰਦੇਸ਼ ਤੁਹਾਡਾ?
ਸੋ ਵਾਲਮੀਕ ਮਹਾਰਾਜ ਸਾਰੀ ਦੁਨੀਆ ਦੇ, ਸਾਰੀ ਸ੍ਰਿਸ਼ਟੀ ਦੇ ਰਚਣਹਾਰ ਆ। ਉਹਨਾਂ ਦੀ ਇਸ ਰਮਾਇਣ ਆਦਿ ਮਹਾਕਾਵਿਆ ਦੇ ਨਾਲ ਹੀ ਸਾਰਾ ਸੰਸਾਰ ਚੱਲਦਾ ਵਾ। ਉਹ ਸਾਡੇ ਨਹੀਂ, ਪੂਰੇ ਸਮਾਜ ਦੇ ਗੁਰੂ ਆ। ਸੋ ਬੜੀ ਸ਼ਰਧਾ ਦੇ ਨਾਲ ਪਿੰਡ ਪੱਟੀ ਦੇ ਵਿੱਚ ਭਗਵਾਨ ਵਾਲਮੀਕ ਜੀ ਦਾ ਪ੍ਰਗਟ ਦਿਵਸ ਮਨਾਇਆ ਜਾ ਰਿਹਾ ਆ। ਸੋ ਕੱਲ ਸ਼ੋਭਾ ਯਾਤਰਾ ਕੱਢੀ ਗਈ। ਅੱਜ ਸਾਡੇ ਵਿਚਕਾਰ ਸਰਤਾਜ ਬਿੱਟਾ ਜੀ, ਉਪਕਾਰ ਪੱਟੀ ਜੀ, ਕੇ ਕੇ ਅਮੀਤ ਜੀ, ਉਹਨਾਂ ਨੇ ਹਾਜ਼ਰੀ ਲਾਈ, ਮੁਕੇਸ਼ ਪੱਟੀ ਜੀ ਨੇ ਹਾਜ਼ਰੀ ਲਗਵਾਈ ਹੈ।
ਕੀ ਸੰਦੇਸ਼ ਹੈ ਤੁਹਾਡਾ?
ਸਾਡਾ ਸੰਦੇਸ਼ ਇਹ ਹੈ ਜੀ, ਪਰਮਾਤਮਾ ਵਾਲਮੀਕੀ ਮਹਾਰਾਜ ਨੂੰ ਮੰਨਿਆ ਜਾਵੇ, ਉਹਨਾਂ ਦੀਆਂ ਸਿੱਖਿਆਵਾਂ ਤੇ ਚੱਲਿਆ ਜਾਵੇ। ਸੋ ਉਹਨਾਂ ਦੀ ਰਮਾਇਣ ਹੀ ਦੇਸ਼ ਦਾ ਸੰਵਿਧਾਨ ਆ। ਬਾਬਾ ਸਾਹਿਬ ਅੰਬੇਦਕਰ ਨੇ ਬਹੁਤ ਕੁਝ ਰਮਾਇਣ ਤੋਂ ਸਿੱਖ ਕੇ ਸੰਵਿਧਾਨ ਦੀ ਰਚਨਾ ਕੀਤੀ ਆ। ਸੋ ਉਸ ਤੋਂ ਸਿੱਖ ਕੇ ਹੀ ਹਰ ਕੰਮ ਨੂੰ ਨੇਪਰੇ ਚਾੜ੍ਹਿਆ ਜਾ ਸਕਦਾ ਹੈ।
ਸਰ, ਕੀ ਨਾਂ ਤੁਹਾਡਾ?
ਮੇਰਾ ਨਾਮ ਨਿਸ਼ਾਂਤ ਕੁਮਾਰ ਸੋਤਾ ਜੀ।
ਕੀ ਡੈਜ਼ਿਗਨੇਸ਼ਨ ਹੈ?
ਮੈਂ ਸਰ ਵੈਸੇ ਰਾਸ਼ਟਰੀ ਕ੍ਰਾਂਤੀ ਪਾਰਟੀ ਤੋਂ ਜਨਰਲ ਸਕੱਤਰ ਪੰਜਾਬ।